ਰੁਖੀ ਸੁਖੀ ਖਾਇ ਕੈ ਠੰਢਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਉ।
ਰੁੱਖੀ ਪਰਾਈ ਜਿਹੜੀ ਚੋਪੜੀ ਹੋਈ ਹੈ ਨਾ ਗੱਲ, ਤੂੰ ਇਹ ਨਾ ਕਰੀਂ ਵੀ ਇਹ ਤੋਂ ਕੁਝ ਮਿਲ ਜਾਂਦਾ। ਜਿਵੇਂ ਰਿੱਧੀਆਂ ਸਿੱਧੀਆਂ ਦੀਆਂ ਗੱਲਾਂ ਚੋਪੜੀਆਂ ਹੋਈਆਂ ਨੇ, ਬਹੁਤ ਸਾਰੀਆਂ ਕਹਾਣੀਆਂ ਨੇ ਜੋੜੀਆਂ ਹੋਈਆਂ ਸ਼ਿਵ ਜੀ ਨਾਲ, ਇਹਦੇ ਨਾਲ ਉਹ, ਇਹ ਗੱਲਾਂ ਲੋ ਚੋਪੜੀਆਂ ਹੋਈਆਂ ਦੇ ਉੱਤੇ ਯਕੀਨ ਨਾ ਕਰ ਲਿਓ ਕਿਤੇ। ਆਹ ਜਿਹੜੀ Gurbani ਦੀ ਰੁੱਖੀ ਸੁੱਖੀ ਆ, ਇਹਨੂੰ ਖਾ ਇਹਨੂੰ ਖਾ ਕੇ ਠੰਡਾ ਪਾਣੀ ਪੀ ਲਿਆ ਕਰੋ। ਰਿੱਧੀਆਂ ਸਿੱਧੀਆਂ ਵਾਲੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਦੀ ਮਗਰ ਜਾਣ ਦੀ ਲੋੜ ਨਹੀਂ ਹੈ। ਉਹ ਚੋਪੜੀਆਂ ਹੋਈਆਂ ਜ਼ਰੂਰ ਨੇ, ਉੱਤੋਂ ਉੱਤੋਂ ਵਿੱਚ ਕੁਛ ਵੀ ਨਹੀਂ ਉਹਦੇ। ਫਿਰ ਤਰਸਣਾ ਪਊ ਜੀ ਉਹਨੂੰ, ਜਿਹੜੀ ਚੀਜ਼ ਲੈ ਕੇ ਤੁਸੀਂ ਉਹ ਰੋਟੀਆਂ ਰੱਖੀਆਂ ਨੇ ਨਾ, ਉਹਦੀ ਪ੍ਰਾਪਤੀ ਨਹੀਂ ਹੋਣੀ ਉੱਥੋਂ ਕੁਛ ਵੀ। ਫਿਰ ਤਰਸੂਗਾ ਜੀ ਉਸ ਚੀਜ਼ ਨੂੰ ਜਿਹੜੀ ਚੀਜ਼ ਵਾਸਤੇ ਤੁਸੀਂ ਭਗਤੀ ਕੀਤੀ ਹੈ, ਪ੍ਰਾਪਤੀ ਉਹਦੀ ਹੁੰਦੀ ਹੋਣੀ ਸਾਰੀ ਜ਼ਿੰਦਗੀ। ਜੇ ਤੁਸੀਂ ਚੋਪੜੀ ਖਾਓਗੇ ਤਾਂ ਤਰਸੋਗੇ ਬਾਅਦ ਦੇ ਵਿੱਚ, ਨਾਮ ਤੋਂ ਤਰਸ ਜਾਓਗੇ, ਨਾਮ ਮਿਲਣਾ ਹੀ ਨਹੀਂ। ਨਾ ਤਰਸਾਈ ਜੀਓ, ਤਰਸਣਾ ਤਰਾਸ ਤਰਾਸ ਹੁੰਦਾ ਭੈ ਹੋਣਾ, ਜਮ ਕਾ ਤਰਾਸ ਹੋਣਾ।
ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਉ।
ਜਮ ਕਾ ਜਾਂ ਤਰਾਸ ਹੋਊਗਾ ਜਦ ਪਤਾ ਲੱਗੂਗਾ ਵੀ ਇਹ ਚੋਪੜੀਆਂ ਖਾਧੀਆਂ ਇਹ ਠੀਕ ਰਹੀਆਂ ਜਾਂ ਨਾਮ ਜਪਿਆ ਠੀਕ ਰਿਹਾ। ਜਾਂ ਜਮ ਕਾ ਡੰਡ ਆਊਗਾ ਜਦ ਪਤਾ ਲੱਗੂ ਦੋਹਾਂ ਦਾ ਵੀ Gurmat ਸੁਣੀ ਹੋਈ ਕੰਮ ਆਈ ਜਾਂ ਉਹ ਸਾਖੀਆਂ ਸੁਣੀਆਂ ਹੋਈਆਂ ਕੰਮ ਆਈਆਂ। ਹਾਲ ਤਾਂ ਤੁਹਾਨੂੰ ਐ ਲੱਗੂਗਾ ਵੀ ਇਹ ਸ਼ਾਇਦ ਉਹਨਾਂ ਨੂੰ ਕੁਝ ਮਿਲਣਾ ਜਾਵੇ, ਅਸੀਂ ਰਹਿ ਨਾ ਜਾਈਏ, ਲੇਕਿਨ ਉਹਦਾ ਪਿੱਛੋਂ ਪਤਾ ਲੱਗੂਗਾ। ਸਾਨੂੰ ਕਿਹਾ ਨਾ ਤਰਸਾਈ ਜੀਓ, ਤੁਸੀਂ ਨਾ ਇਹ ਕੰਮ ਕਰ ਲਿਓ, ਤੁਸੀਂ ਰੁੱਖੀ ਸੁੱਕੀ ਖਾ ਕੇ ਠੰਡਾ ਪਾਣੀ ਪੀ ਲਿਓ, ਗਾਹਾਂ ਜਾ ਕੇ ਆਪੇ ਪਤਾ ਲੱਗ ਜੂ। ਸਾਨੂੰ ਕਹਿਤੀ ਗੱਲ ਬਸ, ਉਹ ਆਪੇ ਗਾਹਾਂ ਦੇਖ ਲੈਣਗੇ ਜਾ ਕੇ ਕੀ ਮਿਲਦਾ ਉਹਨਾਂ ਨੂੰ।
ਅਜੂ ਨਾ ਸੁੱਤੀ ਕੰਤ ਸਿਉ।
ਇਹ ਜਿਹੜਾ ਸ਼ਲੋਕ ਹੈ ਕੱਲਾ ਗੁਰਮੁਖਾਂ ਵਾਸਤੇ ਹੈ, ਮਨਮੁਖਾਂ ਦੇ ਤੇ ਰੋਲ ਹੀ ਨਹੀਂ ਸ਼ਲੋਕ 'ਚ, ਸਿਰਫ ਗੁਰਮੁਖਾਂ ਵਾਸਤੇ ਸ਼ਲੋਕ ਹੈ। ਇਹ 'ਚ ਇਹ ਨਹੀਂ ਕਿਹਾ ਵੀ ਜੇ ਤੁਸੀਂ ਐ ਨਹੀਂ ਕਰੋਗੇ ਕੀ ਹੋ ਜੂ, ਤੁਸੀਂ ਐ ਕਰ ਲਓ, ਰੁੱਖੀ ਸੁੱਕੀ ਖਾ ਕੇ ਠੰਡਾ ਪਾਣੀ ਪੀ ਲਓ, ਤੁਹਾਨੂੰ ਰਾਏ ਦੇਤੀ।
ਖਾ ਕੇ ਠੰਡਾ ਪਾਣੀ ਪੀਓ।
ਉਹ ਕੀ ਕਰਦੇ ਨੇ ਕੀ ਨਹੀਂ, ਉਹਨਾਂ ਨੂੰ ਕੁਝ ਨਹੀਂ ਕਿਹਾ। ਇੱਕ ਤਰਫਾ ਸ਼ਲੋਕ ਹੈ ਬਿਲਕੁਲ। ਕਹਿੰਦੇ ਚੋਰ ਨੂੰ ਖਾਂਦੇ ਨੂੰ ਨਾ ਦੇਖੀਏ, ਛਿੱਤਰ ਪੈਂਦੇ ਦੇਖੀਏ। ਇਹਨਾਂ ਦੇ ਛਿੱਤਰ ਪੈਣੇ ਨੇ ਉਦੋਂ।
ਇਹਨਾਂ ਦੇ ਛਿੱਤਰ ਬੰਨ੍ਹਣੇ ਨੇ ਤੇ ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਆਦਰ ਆਓ ਬੈਠ ਆਦਰ ਸਭ ਰੇ ਰੇ ਦਰਗਾਹ ਕਹੇ ਨਾ ਕੋ, ਆਓ ਬੈਠ ਆਦਰ ਸਭ ਦੇਊ। ਇੱਕ ਪਾਸੇ ਤਾਂ ਇਹ ਨੇ ਰੁੱਖੀ ਸੁੱਕੀ ਖਾਣੇ ਵਾਲੇ, ਰੁੱਖੀ ਸੁੱਕੀ ਖਾਣੇ ਵਾਲੇ ਨੂੰ ਆਦਰ ਹੈ, ਇਹਨਾਂ ਦੇ ਛਿੱਤਰ ਨੇ। ਇਸ ਕਰਕੇ ਤੁਹਾਨੂੰ ਗਾਹਾਂ ਦੀ ਗੱਲ ਨਹੀਂ ਦੱਸੀ। ਉਹਨਾਂ ਕਿਹਾ ਤੁਸੀਂ ਆਹ ਕੰਮ ਕਰ ਲਓ, ਗਾਹਾਂ ਫਿਰ ਆਪੇ ਪਤਾ ਲੱਗ ਜੂ। ਹਾਂਜੀ।